ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੰਡੀਆ ਨਿਊਜ਼ ਟੀਵੀ ਦੇਖ ਰਹੇ ਦਰਸ਼ਕਾਂ ਨੂੰ ਪੁਰਸ਼ੋਤਮ ਸ਼ਰਮਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੇ ਦਿਨੀ ਕਾਫੀ ਵਿਵਾਦ ਵਿੱਚ ਆਇਆ ਇੱਕ ਮੁ- ਮੁਕੱਦਮਾ, ਲਾਲਜੀਤ ਭੁੱਲਰ ਕੈਬਨਿਟ ਮੰਤਰੀ ਵੱਲੋਂ ਰਾਮਗੜ੍ਹੀਆ ਬਰਾਦਰੀ ਨੂੰ ਬੋਲੇ ਗਏ ਅਪਸ਼ਬਦ ਅਤੇ ਇਸ ਦੇ ਵਿਰੋਧ ਵਿੱਚ ਸਰਦਾਰ ਗੁਰਦੇਵ ਸਿੰਘ ਨੇ ਉਹਨਾਂ ਦੀ ਕੀਤੀ ਸਖਤ ਆਲੋਚਨਾ।
ਮੌਜੂਦਾ ਸਰਕਾਰ ਦਾ ਇੱਕ ਹੰਕਾਰੀ ਮੰਤਰੀ, ਮੈਂ ਤਾਂ ਵੈਸੇ ਉਹਦਾ ਕੱਲ੍ਹ ਦਾ ਨਾਂ ਲੈਣਾ ਵੀ ਠੀਕ ਨਹੀਂ ਸਮਝਦਾ, ਜਿਹੜੀ ਉਹਨੇ ਗੰਦੀਆਂ ਹਰਕਤਾਂ ਆਪਦੀ ਹੰਕਾਰ ਦੇ ਵਿੱਚ ਆ ਕੇ ਕੀਤੀਆਂ ਨਾ, ਸੱਤਾ ਦੇ ਨਸ਼ੇ 'ਚ ਚੂਰ ਹੋ ਕੇ ਕੀਤੀਆਂ, ਮੈਂ ਉਹਦਾ ਨਾਂ ਲੈਣਾ ਵੀ ਗੰਦ ਦਾ ਠੀਕ ਨਹੀਂ ਸਮਝਦਾ। ਉਹ ਜਿਹੜਾ ਬੰਦਾ ਜਿਹਨੇ ਬੜੀ ਬਕਵਾਸ ਕੀਤੀ ਕਿ ਮੈਂ ਕੋਈ ਸੁਨਿਆਰਾ ਨਹੀਂ, ਮੈਂ ਕੋਈ ਰਾਮਗੜੀਆ ਬਰਾਦਰੀ ਦੇ ਖਿਲਾਫ ਉਹਨੇ ਗੱਲ ਕੀਤੀ, ਹੋਰ ਵੀ ਉਹਨੇ ਇੱਕ ਦੋ ਗੱਲਾਂ, ਭਾਵੇਂ ਸਾਡਾ ਉਹ ਕਾਂਗਰਸ ਪਾਰਟੀ ਦੇ ਹੀ ਐਮਐਲਏ ਹੈ ਤੇ ਉਹ ਵੀ ਗੁਰੂ ਦਾ ਸਿੱਖ ਹੀ ਆ, ਹਰਮਿੰਦਰ ਸਿੰਘ ਗਿੱਲ ਬਾਰੇ ਗੱਲ ਕੀਤੀ, ਉਹਦੀ ਵਾਈਫ ਬਾਰੇ ਗੱਲ ਕੀਤੀ। ਥੁੱਕਦਾ ਮੈਂ ਯਾਰ ਇਹੋ ਜਿਹੇ ਬੰਦੇ ਦੇ ਮੂੰਹ ਤੇ ਥੁੱਕਦਾ ਐਵੇਂ। ਇਹ ਬੰਦਾ, ਇਹਨੂੰ ਸ਼ਰਮ ਨਾ ਆਈ ਕਿ ਮੈਂ ਲੋਕਾਂ ਦੇ ਵਿੱਚ ਬਹਿ ਕੇ ਔਰ ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਤੇ ਤੂੰ ਉਹਨਾਂ ਦੇ ਸਾਹਮਣੇ ਕਿੱਡੀਆਂ ਘਟੀਆਂ ਤੇ ਗੰਦੀਆਂ ਤੇ ਘਟੀਆ ਗੱਲਾਂ ਤੂੰ ਕਰ ਰਿਹਾ। ਇਸ ਬੰਦੇ ਨੂੰ ਭਰਾਓ ਸ਼ਰਮ ਆਉਣੀ ਚਾਹੀਦੀ ਸੀ। ਮੈਂ ਕੱਲ ਇੱਕ ਵੀਡੀਓ ਪਾਈ, ਪੰਡੋਰੀ ਸਾਹਿਬ ਤੁਸੀਂ ਕਹਿੰਦੇ ਜੇ ਕਿ ਸਾਡੇ ਤੇ ਡਰ ਆ, ਸਾਨੂੰ ਪਰਚੇ ਯਾਰ ਦੇ ਦੇਵੇ ਪਰਚੇ ਜਿਹੜੇ ਦੇਣੇ ਆ। ਮੈਂ ਨਾ ਦੇ ਪਰਚਾ ਜੇ ਆਪਦੀ ਮਾਂ ਦਾ ਪੁੱਤ ਆ ਤੇ ਦੇ ਪਰਚਾ। ਏਡੀ ਕਿਹੜੀ ਗੱਲ ਆ ਯਾਰ, ਹੱਦ ਹੋ ਗਈ ਏ, ਕੁੱਤੇ ਵਾਂਗੂ ਜੋ ਮਰਜ਼ੀ ਬਕਵਾਸ ਕਰੀ ਜਾਣ, ਅਸੀਂ ਆਪਦਾ ਰੋਸ ਵੀ ਪ੍ਰਦਰਸ਼ਨ ਨਹੀਂ ਕਰ ਸਕਦੇ, ਇਹ ਕਿਹੜੀ ਗੱਲ ਆ? ਸੋ ਇਹਨਾਂ ਲੋਕਾਂ ਤੋਂ ਡਰਨ ਦੀ ਲੋੜ ਨਹੀਂ, ਤਕੜੇ ਹੋ ਕੇ ਮੇਰੇ ਵੀਰੋ ਵੇਖੋ, ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਅੱਜ ਜਿੱਥੇ ਆਪਾਂ ਖਲੋਤੇ ਹਾਂ ਸਵਰਨਕਾਰ ਭਾਈਚਾਰੇ ਦਾ ਗੜ੍ਹ ਮੰਨਿਆ ਜਾਣ ਵਾਲਾ ਇਲਾਕਾ, ਟਾਹਲੀ ਵਾਲਾ ਚੌਂਕ ਹੋ ਗਿਆ, ਗੁਰੂ ਬਾਜ਼ਾਰ ਹੋ ਗਿਆ, ਇਹ ਗੜ੍ਹ ਨੇ। ਔਰ ਬੀਸੀ ਵਿੰਗ ਵੀ ਰਾਤ ਦੇ ਜੰਮੇ ਨਹੀਂ, ਭਾਵੇਂ ਇਹਨਾਂ ਦੀ ਉਮਰਾਂ ਵੱਡੀਆਂ, ਇਹਨਾਂ ਦੇ ਤਜਰਬੇ ਘੱਟ ਆ। ਉਹ ਤਾਂ ਇਹ ਨਾ ਪੜ੍ਹਦੇ ਹੁੰਦੇ ਹਾਂ ਤੇ ਇੱਕ ਸਾਡਾ ਮਾਸਟਰ ਹੁੰਦਾ ਸੀ ਬਲਕਾਰ ਸਿੰਘ, ਉਹਨੇ ਚਪੇੜ ਇੱਧਰਲੀ ਕੱਸਣੀ ਤੇ ਮਾਰ ਇੱਧਰੋਂ ਦੇਣੀ, ਤੇ ਉਹ ਆਮ ਹੀ ਬੱਚਾ ਦੂਜੇ ਬੰਨੇ ਨੂੰ ਮੂੰਹ ਕਰ ਲੈਂਦਾ, ਉਹ ਜ਼ੋਰ ਨਾਲ ਵੱਜਣੀ। ਉਹਨੇ ਕਹਿਣਾ ਕਿ ਕਾਕਾ ਜਿੰਨੀ ਤੇਰੀ ਉਮਰ ਓਨਾ ਮੇਰਾ ਤਜਰਬਾ ਹੋ ਗਿਆ। ਸੋ ਇਸ ਕਰਕੇ ਇਹਨਾਂ ਦੀ ਜਿੰਨੀ ਜਿੰਨੀ ਅਜੇ ਸਿਆਸਤ ਦੇ ਤਿੰਨ ਤਿੰਨ ਤਾਂ ਸਾਲ ਹੋਏ ਵਿਚਾਰਿਆਂ ਨੂੰ, ਸੋ ਇਹਨਾਂ ਨੂੰ ਲੋਕਾਂ ਦਾ ਕੋਈ ਪਤਾ ਨਹੀਂ, ਬਣ ਕੇ ਹਵਾ 'ਚ। ਸੋ ਇਸ ਕਰਕੇ ਕੋਈ ਗੱਲ ਨਹੀਂ, ਇਹ ਜੋ ਕਰਾਉਂਦਾ ਪਰਮਾਤਮਾ ਕਰਾਉਂਦਾ, ਇਹਨਾਂ ਦੇ ਵੱਸ ਦਾ ਰੋਗ ਨਹੀਂ। ਇਹਨਾਂ ਦੇ ਸਿਰ ਤੇ ਹੰਕਾਰ ਚੜ੍ਹ ਕੇ ਬੋਲਣ ਦਿਆ ਔਰ ਹੰਕਾਰ ਤੇ ਇਹ ਸੱਤਾ ਦੇ ਨਸ਼ੇ ਦੇ ਵਿੱਚ ਜਿਹੜੇ ਚੂਰ ਹੋਏ ਆ ਔਰ ਲੋਕ ਇਹਨਾਂ ਨੂੰ ਸਬਕ ਸਿਖਾ ਦੇਣਗੇ। ਇਹਨੂੰ ਐਤਕੀ ਇਹੋ ਜਿਹਾ ਇਹਨਾਂ ਦੀ ਧੌਣ ਚੋਂ ਕਿੱਲਾ ਕੱਢਾਂਗੇ, ਯਾਦ ਪਿਆ ਕਰਨਗੇ। ਆ ਮੇਰੇ ਤੋਂ ਪਹਿਲਾਂ ਅੱਜ ਸਾਹਿਬ ਬੋਲ ਕੇ ਗਏ ਨੇ, ਬੜੀ ਵਧੀਆ ਗੱਲ ਕੀਤੀ ਆ। ਲੈ ਵੀ ਤੈਨੂੰ ਮੰਨ ਜਾਂਗੇ ਵੱਡੇ ਜੱਟ ਦੇ ਪੁੱਤ ਨੂੰ, ਲੈ ਦੇ ਅਸਤੀਫਾ ਐਮਐਲਏ ਤੋਂ।
ਉਹ ਅਸਤੀਫੇ ਤੇ ਦਿਓ, ਇਹਨਾਂ ਨੂੰ ਪਤਾ ਸੀ ਹਾਰ ਕੇ ਤੇ ਫਿਰ ਮੰਤਰੀ ਦੇ ਮੰਤਰੀ ਜਾਂ ਐਮਐਲਏ ਦੇ ਐਮਐਲਏ ਰਹਿ ਜਾਣਗੇ। ਅਸਤੀਫੇ ਦੇ ਕੇ ਲੜੋ ਨਾ, ਜੇ ਇਲੈਕਸ਼ਨਾਂ ਲੜਨੀਆਂ ਪਹਿਲਾਂ ਅਸਤੀਫੇ ਦਿਓ ਫਿਰ ਲੜੋ। ਉਸ ਪਾਸੇ ਤੁਸੀਂ ਆਉਣਾ ਨਹੀਂ। ਕਿਹੜਾ ਬੰਦਾ ਮੈਨੂੰ ਦੱਸੋ ਇਹਨਾਂ ਦੇ ਵਿੱਚੋਂ ਜਿਹੜਾ ਇਹਨਾਂ ਨੇ ਬਾਹਰੇ ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਕੋਈ ਬਾਹਰੀ ਪ੍ਰਭਾਵ। ਮੈਂ ਜਦੋਂ ਇੱਥੇ ਕਿਤੇ ਲੰਘਣਾ ਨਾ, ਬੜੇ ਬੋਰਡ ਲੱਗੇ ਹੋਣੇ ਹੁਣ ਤੇ ਜਿੱਦਣ ਦੀ ਇਹਨਾਂ ਨੂੰ ਟਿਕਟਾਂ ਮਿਲ ਗਈਆਂ ਉਦੋਂ ਦੇ ਸਾਰੇ ਲੈ ਗਏ। ਮਿਸ਼ਨ ਵੀਹ ਸੌ ਚੌਵੀ ਡਾਕਟਰ ਨਿੱਜਰ ਦੀ ਫੋਟੋ, ਮਿਸ਼ਨ ਵੀਹ ਸੌ ਚੌਵੀ ਫਲਾਣਾ ਸਿੰਘ ਡਾਕਟਰ ਨਿੱਜਰ ਦੀ ਫੋਟੋ, ਮਿਸ਼ਨ ਵੀਹ ਸੌ ਚੌਵੀ ਫਲਾਣਾ ਸਿੰਘ ਡਾਕਟਰ ਨਿੱਜਰ ਦੀ ਫੋਟੋ। ਇਹ ਮਿਸ਼ਨ ਵੀਹ ਤੁਹਾਡੇ ਝੂਠੇ ਸੱਚੇ ਮੰਤਰੀ ਨੇ ਜਿਹੜੀ ਬਕਵਾਸ ਕੀਤੀ, ਉਹਨੇ ਸਹੀ ਗੱਲਾਂ ਕਹੀਆਂ ਕਿ ਝੂਠੇ ਕਹੀਆਂ? ਤੁਸੀਂ ਬੋਲਦੇ ਕਿਉਂ ਨਹੀਂ ਗਏ? ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਤੇ ਚੁਰੰਜਾ ਹਜ਼ਾਰ ਵੋਟ ਪਵਾ ਕੇ ਤੁਹਾਨੂੰ ਇੱਥੋਂ ਭੇਜਿਆ, ਤੇ ਅੱਜ ਇਹਨਾਂ ਲੋਕਾਂ ਦੇ ਹੱਕ 'ਚ ਬੋਲੇ ਨਹੀਂ। ਅਸੀਂ ਤੇ ਫੇਰ ਆ ਗਏ ਇਹਨਾਂ ਦੇ ਨਾਲ ਖੜ ਗਏ, ਭਾਵੇਂ ਅਸੀਂ ਹਰੇ ਹੀ ਆ ਪਰ ਸਾਡਾ ਅਸੀਂ ਤੇ ਪਿਛਾਂ ਹੀ ਨਹੀਂ ਹਟੇ। ਤੇ ਤੁਸੀਂ ਚੁਰੰਜਾ ਚੁਰੰਜਾ ਹਜ਼ਾਰ ਲੈ ਕੇ ਵੋਟ ਤੇ ਚੰਡੀਗੜ੍ਹੋਂ ਅਜੇ ਤੱਕ ਮੈਨੂੰ ਯਾਦ ਆ ਦੱਖਣੀ ਹਲਕੇ 'ਚ ਨਹੀਂ ਆ ਕੇ ਵੜੇ। ਸੋ ਇਸ ਕਰਕੇ ਮੇਰੇ ਵੀਰੋ, ਅੱਜ ਆਪਾਂ ਇਹਦਾ ਇੱਥੇ ਪੁਤਲਾ ਫੂਕਣਾ, ਔਰ ਮੈਂ ਸਾਰੇ ਹੀ ਹਰ ਜਗ੍ਹਾ ਜਿੱਥੇ ਜਿੱਥੇ ਪੰਜਾਬ ਦੇ ਵਿੱਚ ਕੋਈ ਸਵਰਨਕਾਰ ਭਾਈਚਾਰਾ, ਰਾਮਗੜੀਆ ਭਾਈਚਾਰੇ ਵਾਲੇ ਵੀਰ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦਾ ਜਲੂਸ ਕੱਢੋ, ਇਹਨਾਂ ਦਾ ਬਾਈਕਾਟ ਕਰੋ। ਇਹਨਾਂ ਨੂੰ ਪਤਾ ਲੱਗੇ ਕਿ ਅਸੀਂ ਸਟੇਜ ਦੇ ਉੱਤੇ ਖਲੋ ਕੇ ਕਿਸੇ ਬਰਾਦਰੀ ਨੂੰ ਮਾੜਾ ਬੋਲਿਆ ਸੀ, ਕਿਸੇ ਪਰਿਵਾਰ ਨੂੰ ਮਾੜਾ ਬੋਲਿਆ ਸੀ, ਕਿਸੇ ਧੀ ਭੈਣ ਨੂੰ ਮਾੜਾ ਬੋਲਿਆ ਸੀ। ਇਹਨਾਂ ਲੋਕਾਂ ਦਾ ਜਲੂਸ ਨਿਕਲਣਾ ਚਾਹੀਦਾ। ਮੈਂ ਆਪਣੀਆਂ ਮਾਤਾਵਾਂ ਭੈਣਾਂ ਨੂੰ ਇਹ ਗੱਲ ਕਹਿਣਾ ਕਿ ਇਹਨਾਂ ਦਾ ਜੋ ਕੁਛ ਇਹਨੇ ਕੱਲ ਉੱਥੇ ਬੋਲਿਆ, ਤੁਸੀਂ ਦੱਸੋ ਕਿ ਗੱਲਾਂ ਸਹੀ ਕੀਤੀਆਂ ਉਹਨੇ ਜੋ ਕੁਛ ਉੱਥੇ ਲੋਕਾਂ ਦੇ ਸਾਹਮਣੇ ਕੀਤੀਆਂ? ਸੋ ਸਾਨੂੰ ਸਾਰਿਆਂ ਨੂੰ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਅੱਜ ਆਪਾਂ ਇਹਨਾਂ ਦਾ ਪੁਤਲਾ ਫੂਕਣਾ ਤੇ ਸਰੀਆਂ ਤੁਰੀਆਂ ਚੁੱਕ ਲਿਓ ਇਹਨਾਂ ਟੈਂਟਾਂ ਦੀਆਂ ਵਿੱਚ, ਇਹ ਵੀ ਫੂਕੀਆਂ ਜਾਂਦੀਆਂ ਹੁਣ। ਸੋ ਇਸ ਕਰਕੇ ਕਿਉਂਕਿ ਇਹਨਾਂ ਬੰਦਿਆਂ ਨੇ ਕਈਆਂ ਦੇ ਨੁਕਸਾਨ ਪਹਿਲਾਂ ਕੀਤੇ ਆ ਤੇ ਕਈਆਂ ਦੇ ਨਾਲ ਫੇਰ ਕਰਦੇ ਨੇ। ਮੇਰੇ ਵੀਰੋ, ਇਹਨਾਂ ਦੇ ਵੱਸ ਦਾ ਰੋਗ ਨਹੀਂ। ਤਿੰਨਾਂ ਤਿੰਨਾਂ ਸਾਲਾਂ ਦੇ ਵਿੱਚ ਆ ਕੇ ਕੈਬਨਿਟ ਦੇ ਵਜ਼ੀਰ ਬਣ ਗਏ ਔਰ ਇਹ ਲੋਕ ਆਪਦੀ ਔਕਾਤ ਭੁੱਲ ਗਏ। ਔਕਾਤ ਇਹ ਸਮਝਣ ਕੀ ਲੱਗੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇੱਕ ਬੜਾ ਵੱਡਾ ਹੰਕਾਰ ਆ। ਮੈਂ ਕਹਿੰਦਾ ਜੱਟ ਦਾ ਪੁੱਤ ਜੱਟ ਦਾ ਪੁੱਤ, ਯਾਰ ਜੱਟ ਦਾ ਪੁੱਤ ਵੀ ਤੇ ਰੱਬ ਦਾ ਘਲਾਇਆ ਹੀ ਹੁੰਦਾ ਵਾ। ਇੱਥੇ ਜਿਹੜੇ ਠੀਕ ਆ, ਇੱਥੇ ਆ ਕੇ ਆਪਾਂ ਵੱਡੀਆਂ ਪਾ ਲੀਆਂ, ਬਰਾਦਰੀ ਵਾਈਜ਼ ਬਣ ਗਏ, ਪਰ ਪ੍ਰਮਾਤਮਾ ਸਾਰਿਆਂ ਨੂੰ ਇੱਕੋ ਜਿਹਾ ਬਣਾ ਕੇ ਭੇਜਦਾ, ਉਹ ਤੇ ਕੋਈ ਫਰਕ ਨਹੀਂ ਰੱਖਦਾ ਕਿ ਜਾਂ ਇਹਨੂੰ ਲੱਤਾਂ ਬਾਹਾਂ ਵੱਧ ਲੱਗੀਆਂ ਤੇ ਦੂਜਿਆਂ ਨੂੰ ਘੱਟ ਲੱਗੀਆਂ। ਸੋ ਇਸ ਕਰਕੇ ਇਹਨਾਂ ਲੋਕਾਂ ਦੇ ਸਿਰ ਚੜ੍ਹ ਕੇ ਹੰਕਾਰ ਬੋਲਣ ਡਿਆ। ਔਰ ਪਰਸੋਂ ਬੜੀਆਂ ਵੱਡੀਆਂ ਵੱਡੀਆਂ ਟਾਹਰਾਂ ਮਾਰਦਾ ਰਿਹਾ, ਮੈਂ ਜੇ ਕਰ ਦੂੰ ਮੈਂ ਉਹ ਕਰ ਦੂੰ। ਤੇ ਕੱਲ ਦੇ ਜਿਹੜੇ ਹਾਲਾਤ ਆ ਤੁਸੀਂ ਉਹ ਵੇਖੇ, ਕੱਲ ਜਦੋਂ ਮਾਫੀ ਮੰਗੀ ਐ ਮਰਿਆ ਪਿਆ ਸੀ, ਸ਼ਕਲ ਨਹੀਂ ਵੇਖੀ, ਜਿਵੇਂ ਨਾ ਨਸ਼ੇੜੀ ਨਸ਼ੇ ਤੋਂ ਟੁੱਟਾ ਹੁੰਦਾ ਨਾ, ਕਿਉਂਕਿ ਨਸ਼ੇੜੀ ਬੰਦਾ ਵਾਕਿਆ ਨਸ਼ੇ ਤੋਂ ਟੁੱਟਾ ਮੈਨੂੰ ਜਦੀ ਕੱਲ ਕਿਤੇ ਮਿਲੇ ਮੁਲੇ ਨਹੀਂ, ਪਰਸੋਂ ਲੋਕ ਪਵਾ ਪੂਗੇ ਜਲਦੀ ਇਹਨੂੰ ਮਿਲੇ ਮੁਲੇ। ਔਰ ਹਰ ਇੱਕ ਤੋਂ ਮੰਗ ਕੇ ਖਾਣ ਵਾਲਾ ਬੰਦਾ, ਹਰ ਇੱਕ ਤੋਂ ਮੰਗ ਕੇ ਖਾਣ ਵਾਲਾ ਬੰਦਾ ਇਹ ਬੰਦਾ। ਸੋ ਇਸ ਕਰਕੇ ਕਹਿੰਦਾ ਮੈਂ ਗੱਡੀ ਦਾ ਨਾ ਭਾਵੇਂ ਸਿਆਲ ਹੋਵੇ ਭਾਵੇਂ ਗਰਮੀ ਹੋਵੇ, ਸ਼ੀਸ਼ਾ ਥੋੜਾ ਜਿਹਾ ਖੁੱਲਾ ਰੱਖਦਾ, ਮੈਨੂੰ ਨਾ ਇਹ ਘਬਰਾਹਟ ਹੋਣ ਲੱਗ ਪੈਂਦੀ ਆ। ਤੁਹਾਨੂੰ ਤੇ ਪੁੱਤ ਆਪੇ ਘਬਰਾਹਟ ਹੋਣੀ ਜਦੋਂ ਮੰਗ ਮੰਗ ਕੇ ਮਾੜਾ ਸਮਾਨ ਖਾਣਾ, ਤੇ ਫਿਰ ਤੁਹਾਨੂੰ ਘਬਰਾਹਟ ਹੋਣੀ, ਫਿਰ ਤੁਹਾਡੇ ਬਾਪੂ ਨੂੰ ਹੋਣੀ ਆ। ਸੋ ਇਸ ਕਰਕੇ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਇਹ ਗੱਲ ਮੈਨੂੰ ਦੱਸੋ ਇਹਨੇ ਕੀਤੀ ਕੀ ਉਦੋਂ ਦੀ ਉਦੋਂ ਚੰਗੀ। ਕੋਈ ਇਹ ਗੱਲ ਕਹਿੰਦਾ ਕਿ ਬਈ ਇੱਥੇ ਕਾਂਗਰਸ ਦਾ ਵਿਧਾਇਕ ਸੀਗਾ, ਉਹਨੂੰ ਆਹ ਆਹ ਕੰਮ ਨਹੀਂ ਕੀਤੇ ਜਿਹੜੇ ਮੈਂ ਕਰਤੇ ਆ, ਜਾਂ ਉਹਨੇ ਲੋਕਾਂ ਨਾਲ ਆਹ ਧੱਕਾ ਕੀਤਾ ਜਿਹੜਾ ਮੈਂ ਨਹੀਂ ਕੀਤਾ। ਤੂੰ ਜਿਹੜੀਆਂ ਤੇਰੀਆਂ ਚੰਗਿਆਈਆਂ ਤੂੰ ਉਹ ਦੱਸ। ਕਿਸੇ ਦੇ ਪਰਿਵਾਰ ਤੇ ਜਾ ਕੇ ਕਿੰਤੂ ਪਰੰਤੂ ਕਰਨਾ, ਕਿਸੇ ਬਰਾਦਰੀਆਂ ਨੂੰ ਮਾੜਾ ਕਹਿਣਾ, ਇਹ ਮੈਂ ਸਮਝਦਾ ਕਿ ਬਹੁਤ ਉਹਨੇ ਵੱਡੀ ਗਲਤੀ ਕੀਤੀ ਹੈ ਔਰ ਜਿਹੜੀ ਉਹਨੂੰ ਸਜ਼ਾ ਭੁਗਤਣੀ ਪਊਗੀ। ਔਰ ਮੈਂ ਜਿਹੜੇ ਮੇਰੇ ਇਸ ਦੱਖਣੀ ਹਲਕੇ ਦੇ।